ਆ ਕੀ ਹੋਇਆ? ਬਿੱਟੂ ਹੋਇਆ। ਆ ਕੀ ਹੋਇਆ? ਬਿੱਟੂ ਹੋਇਆ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਰਵਨੀਤ ਬਿੱਟੂ ਪੂਰਾ ਨਾਮ ਲਓ। ਰਵਨੀਤ ਬਿੱਟੂ।
ਅ, ਰਵਨੀਤ ਬਿੱਟੂ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਤਾਂ ਇਹਨਾਂ ਨੇ ਕਾਂਗਰਸ ਦੇ ਵਿੱਚੋਂ ਹੀ ਇੰਨਾ ਅੱਗੇ ਵਧੇ ਆ, ਇੰਨਾ ਮਕਾਮ ਹਾਸਿਲ ਕੀਤਾ, ਇਹਨਾਂ ਦੇ ਘਰਦਿਆਂ ਨੇ ਇੰਨਾ ਮਕਾਮ ਹਾਸਿਲ ਕੀਤਾ। ਤਾਂ ਅੱਜ ਰਵਨੀਤ ਬਿੱਟੂ ਉੱਠ ਕੇ ਕਹਿ ਰਿਹਾ ਰਾਹੁਲ ਗਾਂਧੀ ਨੂੰ ਕਿ ਇਹ ਉਗਰਵਾਦੀ ਹੈ। ਤਾਂ ਜਿਹੜੇ ਪਰਿਵਾਰ ਨੇ ਤੁਹਾਨੂੰ ਇਸ ਮਕਾਮ ਤੱਕ ਪਹੁੰਚਾਇਆ, ਤੁਸੀਂ ਅੱਜ ਉਹਨਾਂ ਨੂੰ ਹੀ ਉਗਰਵਾਦੀ ਕਹਿ ਰਹੇ ਹੋ, ਜਿਨ੍ਹਾਂ ਦੀ ਪੌੜੀਆਂ ਚੜ੍ਹ ਕੇ ਅੱਜ ਤੁਸੀਂ ਉੱਪਰ ਤੱਕ ਪਹੁੰਚੇ ਆ। ਤਾਂ ਉਸ ਬਿਹਾਫ ਤੇ ਅੱਜ ਅਸੀਂ ਉਹਨਾਂ ਦਾ ਪੁਤਲਾ ਸਾੜਿਆ। ਸਾਡੇ ਲਈ ਤਾਂ ਇੱਕ ਤਰ੍ਹਾਂ ਇਹ ਪੁਤਲਾ ਨਹੀਂ, ਅਸੀਂ ਤਾਂ ਇੱਕ ਤਰ੍ਹਾਂ ਰਵਨੀਤ ਬਿੱਟੂ ਦੇ ਅੰਦਰ ਜਿਹੜੀ ਬੁਰਾਈ ਆ, ਰਵਨੀਤ ਬਿੱਟੂ ਜਿਹੜਾ ਇੰਨਾ ਗਲਤ ਬੋਲਣ ਲੱਗ ਗਿਆ ਹੈ, ਅਸੀਂ ਉਹਦੀ ਬੁਰਾਈ ਨੂੰ ਸਾੜਿਆ, ਤਾਂ ਇੱਕ ਤਰ੍ਹਾਂ ਰਵਨੀਤ ਬਿੱਟੂ ਨੇ ਹੀ ਸਾੜਿਆ ਕਿ ਸਾਡੇ ਪ੍ਰਧਾਨ ਲਈ ਉਹ ਇੰਨੀ ਗਲਤ, ਜਿਹਨਾਂ ਦਾ ਸਾਰਾ ਪਰਿਵਾਰ ਹੀ ਉਗਰਵਾਦੀਆਂ ਨੇ ਮਾਰ ਸੁੱਟਿਆ। ਕਿੰਨਾ ਤੁਹਾਨੂੰ ਵੀ ਪਤਾ ਕਿ ਰਾਹੁਲ ਰਾਜੀਵ ਗਾਂਧੀ ਜੀ ਦੇ ਈਵਨ ਚਿੱਥੜੇ ਚਿੱਥੜੇ ਤੱਕ ਉੜ ਗਏ ਸੀਗੇ ਕਿ ਉਹਨਾਂ ਦਾ ਸਰੀਰ ਦਾ ਕੁਝ ਨਹੀਂ ਮਿਲਿਆ ਸੀਗਾ ਸੰਸਕਾਰ ਕਰਨ ਵਾਸਤੇ। ਤਾਂ ਅੱਜ ਰਵਨੀਤ ਬਿੱਟੂ ਉੱਠ ਕੇ ਕਹਿ ਰਿਹਾ ਉਹਨਾਂ ਦੇ ਬੇਟੇ ਨੂੰ ਕਿ ਇਹ ਉਗਰਵਾਦੀ ਆ। ਇਸ ਬਿਹਾਫ ਤੇ ਅੱਜ ਅਸੀਂ ਉਹਨਾਂ ਦਾ ਪੁਤਲਾ ਸਾੜਿਆ ਉਸ ਰੋਸ਼ ਦੇ ਵਿੱਚ।
thank you. ਕੀ ਨਾਮ ਤੁਹਾਡਾ ਜੀ?
ਮੈਂ ਜ਼ਿਲ੍ਹਾ ਕ- ਪ੍ਰਧਾਨ ਕਪੂਰਥਲਾ ਸੰਗੀਤਾ ਧੀਰ।